ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਭਾਈ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਤੇ ਪਹਿਲਾਂ ਤਾਂ ਮੈਨੂੰ ਇਹ ਦੱਸੋ ਵੀ ਆਏ ਕਦੋਂ ਸੀ ਆਸਟ੍ਰੇਲੀਆ ਤੁਸੀਂ, ਕਿਹੜੇ ਸੂਬੇ 'ਚ ਆਏ ਆਸਟ੍ਰੇਲੀਆ ਦੇ?
2022 ਚ ਆਇਆ ਸੀਗਾ ਜੀ, ਬ੍ਰਿਸਬੇਨ।
ਬ੍ਰਿਸਬੇਨ ਆਏ ਸੀਗੇ, ਪੜ੍ਹਨ ਆਏ ਸੀਗੇ?
ਜੀ, ਸਟੂਡੈਂਟ ਵੀਜ਼ਾ।
ਸਟੂਡੈਂਟ ਵੀਜ਼ੇ ਵਾਸਤੇ, ਠੀਕ ਹੈ। ਕਿੰਨੇ ਚਿਰ ਦੀ ਪੜ੍ਹਾਈ ਸੀ ਤੁਹਾਡੀ?
2 ਸਾਲਾਂ ਦੀ।
ਉਹ ਹੋ ਗਈ ਕੰਪਲੀਟ ਤੁਹਾਡੀ?
ਨਹੀਂ ਭਾਈ, ਉਹ ਇੱਥੇ ਨਾ ਇਹ ਆ ਵੀ ਹੁਣ ਦੂਜਿਆਂ ਦਾ ਤਾਂ ਆਪਾਂ ਨੂੰ ਪਤਾ ਨਹੀਂ, ਪਰ ਆਸਟ੍ਰੇਲੀਆ 'ਚ ਆਪਣੇ ਵਾਲੇ ਮਤਲਬ ਪਹਿਲਾਂ ਵੱਡੀ ਯੂਨੀਵਰਸਿਟੀ 'ਚ ਲੈਂਦੇ ਸਾਰੇ ਐਡਮਿਸ਼ਨ, ਫੇਰ ਕਾਲਜ ਚੇਂਜ ਹੋ ਜਾਂਦਾ।
ਹੂੰ ਹੂੰ
ਬੈਚਲਰ ਵਾਲਿਆਂ ਦਾ ਫਿਰ ਉਹ ਕਾਲਜ ਚੇਂਜ ਕਰਾਇਆ ਸੀ, ਫਿਰ ਉਹ 6 ਮਹੀਨਿਆਂ ਬਾਅਦ ਸਟਾਰਟ ਹੋਇਆ ਸੀ। ਨਹੀਂ, ਸਟੱਡੀ ਨਹੀਂ ਪੂਰੀ ਹੋਈ, ਅਗਲੇ ਸਾਲ ਹੋ ਗਈ।
ਅੱਛਾ, ਸਟੱਡੀ ਅਗਲੇ ਸਾਲ ਹੋਊਗੀ, ਠੀਕ ਹੈ। ਹੁਣ ਕੀ ਕਰਦੇ ਫਿਰ ਤੁਸੀਂ?
ਹੁਣ ਉਹ ਸਟੱਡੀ ਚੱਲੀ ਜਾਂਦੀ, ਪਰ ਭਾਜੀ ਉਹਦਾ ਤਾਂ ਫਿਰ ਉਹਦਾ ਬੈਨੀਫਿਟ ਇੱਥੇ ਆ ਨਾ, ਫਲੋਰ ਐਂਡ ਟਾਈਲਿੰਗ ਹੈ ਜੀ ਉਹਦਾ। ਮਤਲਬ ਜੇ ਇੱਥੇ ਰਹਿੰਦੇ ਆ ਤਾਂ ਆਪਾਂ ਨੂੰ ਬਹੁਤ ਫਾਇਦਾ, ਪਰ ਜੇ ਜਾਣਾ ਹੀ ਇੰਡੀਆ ਤਾਂ ਫਿਰ ਉਹਦਾ ਕੋਈ ਮਤਲਬ ਨਹੀਂ।
ਤੁਸੀਂ ਮਨ ਬਣਾ ਹੀ ਲਿਆ ਵੀ ਮੁੜਨਾ ਹੀ ਮੁੜਨਾ।
ਮੈਂ ਉਹ ਤਾਂ ਹੀ ਜਦੋਂ ਇੰਡੀਆ ਸੀ ਉਦੋਂ ਹੀ ਪਤਾ ਸੀਗਾ ਵੀ ਨਹੀਂ ਰਹਿਣਾ ਗਾ, ਪਰ ਉਹ ਇੱਕ ਚਾਅ ਜਿਹਾ ਹੁੰਦਾ, ਪਰ ਉਹ ਜਦੋਂ ਇੱਥੇ ਆ ਕੇ ਉਹਨੀ ਲਾ ਲਿਆ ਸੀਗਾ ਵੀ ਨਹੀਂ, ਇੱਥੇ ਤਾਂ ਨਹੀਂ ਹਿਸਾਬ ਹੁਣ।
ਕੀ ਕੋਈ ਨਹੀਂ ਸਕੋਪ ਹੈਗਾ? ਕੀ ਸਟੂਡੈਂਟ ਲਾਈਫ 'ਚ ਨਹੀਂ ਬੰਦਾ ਅੱਗੇ ਵੱਧ ਸਕਦਾ? ਕੀ ਗੱਲ, ਚੱਕਰ ਕੀ ਆ?
ਨਹੀਂ ਭਾਈ, ਆਸਟ੍ਰੇਲੀਆ ਤਾਂ ਮੇਰੇ ਹਿਸਾਬ ਨਾਲ ਜਿਵੇਂ ਕਹਿੰਦੇ ਅਮਰੀਕਾ ਸਰਪੰਚ ਦੇਸ਼ ਆ, ਹੁਣ ਮੈਨੂੰ ਲੱਗਦਾ ਸਰਪੰਚ ਹੀ ਆਸਟ੍ਰੇਲੀਆ ਕੋਲ ਹੀ ਆਈ ਵੀ ਆ। ਆਸਟ੍ਰੇਲੀਆ ਤਾਂ ਵਧੀਆ ਐਵੇਂ ਆਪਾਂ ਵੀ, ਪਰ ਮੈਂ ਤਾਂ ਆਪਦਾ ਗੋਲ ਕਹਿ ਰਿਹਾ ਵੀ ਆਪਾਂ ਨਹੀਂ ਰਹਿਣਾ ਸੀ, ਆਪਾਂ ਜਿਹੜਾ ਗੋਲ ਸੀਗਾ ਕਰਕੇ ਆਪਦਾ।
ਠੀਕ ਹੈ, ਵੀ ਜਾਣੀ ਕਿ ਤੁਹਾਨੂੰ ਲੋੜ ਕੋਈ ਨਹੀਂ ਸੀ ਇੱਥੇ ਆਉਣ ਦੀ, ਬਸ ਤੁਸੀਂ ਤਾਂ ਸ਼ੌਂਕ ਸ਼ੌਂਕ 'ਚ ਆ ਗਏ ਆਸਟ੍ਰੇਲੀਆ।
ਸਾਰੇ ਹਾਂਜੀ, ਇੱਕ ਦੂਜੇ ਨੂੰ ਵੇਖ ਕੇ ਜਿਵੇਂ ਆਉਂਦੇ ਆ ਉਵੇਂ।
ਮੈਂ ਸਮਝ ਗਿਆ, ਸਮਝ ਗਿਆ, ਵੇਖੋ ਆਖੇ ਵਾਲੀ ਚੀਜ਼ ਦੇ ਸ਼ਿਕਾਰ ਹੋ ਗਏ ਤੁਸੀਂ।
ਜੀ।
ਠੀਕ ਹੈ, ਫਿਰ ਇੱਥੇ ਵਧੀਆ ਮੁਲਕ ਹੈ, ਇੱਥੇ ਫਿਰ ਅੱਗੇ ਰਹਿਣ ਦਾ ਕਿਉਂ ਨਹੀਂ ਮਨ, ਕੀ ਚੱਕਰ ਕੀ ਆ?
ਨਹੀਂ, ਮੈਂ ਭਾਜੀ ਏਦਾਂ ਵੀ ਜਦੋਂ ਆਪਾਂ ਘਰੇ ਵੀ ਹੁੰਦੇ ਸੀਗੇ ਤਾਂ ਮੇਰੇ ਨਾਲ ਕੋਈ ਮਸਾਂ ਹੀ ਦਿਨ ਟੱਪਦਾ ਜੇ ਇੱਥੇ ਗਰਾਊਂਡ ਨਹੀਂ ਜਾਂਦੇ ਸੀ।
ਠੀਕ ਹੈ।
ਤੇ ਇੱਥੇ ਆ ਕੇ ਜਦੋਂ ਬੰਦਾ ਬੰਨਿਆ ਆ ਵੀ ਜਦੋਂ ਕੋਈ ਆਪਦੀ ਖੁੱਲ੍ਹ ਹੀ ਹੈ ਨੀ ਗੀ, ਮੈਂ ਕਹਿ ਨਹੀਂ ਸਕਦਾ ਵੀ ਅੱਜ ਮੈਂ ਨਹੀਂ ਜਾਣਾ ਤਾਂ ਨਹੀਂ ਜਾਣਾ, ਜਾਣਾ ਪੈਣਾ ਗਾ।
ਹੂੰ ਹੂੰ ਜਿੰਨਾ ਚਿਰ ਇੱਥੇ ਰਹਿਣਾ ਤਾਂ ਪੈਸੇ ਕਮਾਉਣੇ ਜ਼ਰੂਰੀ ਆ ਰੋਟੀ ਵਾਸਤੇ।
ਉਹ ਤਾਂ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਬਾਕੀ ਜਿਹੜੇ ਦੂਜੇ ਹੋਰ ਸਟੂਡੈਂਟ ਆ ਫਿਰ ਤੁਹਾਡੇ ਨਾਲ ਦੇ ਵੇਖਾ ਵੇਖੀ ਵਾਲੇ, ਫਿਰ ਉਹਨਾਂ ਦਾ ਗੁਜ਼ਾਰਾ ਕਿਵੇਂ ਹੁੰਦਾ ਹੈਗਾ? ਉਹਨਾਂ ਦਾ ਫਿਊਚਰ ਕੀ ਹੈ?
ਭਾਜੀ ਇੱਥੋਂ ਇੱਥੇ ਹੁਣ ਆਪਾਂ ਨੂੰ ਦੂਜਿਆਂ ਨੂੰ ਤਾਂ ਨਹੀਂ ਆਪਾਂ ਕਹਿੰਦੇ ਦੂਜਿਆਂ ਕਰਕੇ, ਪਰ ਇੱਥੇ ਤਾਂ ਬਹੁਤ ਵਧੀਆ ਪੇ ਰੇਟ ਆ, ਮਤਲਬ ਗੁਜ਼ਾਰਿਆ ਤਾਂ ਗੱਲ ਨਹੀਂ, ਵਧੀਆ ਹਿਸਾਬ ਦਾ ਚੱਲੀ ਜਾਂਦਾ ਕਿ ਅਸੀਂ ਸੈਟਰਡੇ ਸੰਡੇ ਭਾਜੀ ਆ ਖੇਡਦੇ ਨੇ ਕ੍ਰਿਕਟ ਤੇ ਉੱਥੇ ਤੇ ਸਾਰੇ ਮਿਲਦੇ ਆ, ਸਾਰੇ ਵਧੀਆ, ਸਾਰਿਆਂ ਦਾ ਕੰਮ ਚੱਲਦਾ।
ਅੱਛਾ,
ਉੱਥੇ ਉਹ ਬੰਦੇ ਵੀ ਆਉਂਦੇ ਜਿਨ੍ਹਾਂ ਦੇ ਟਰੱਕ ਚੱਲਦੇ ਆ, ਤੇ ਉੱਥੇ ਉਹ ਵੀ ਆਉਂਦੇ ਜਿਹੜੇ ਸਾਡੇ ਵਰਗੇ ਸਟੂਡੈਂਟ ਆ ਜੀ, ਸਾਰੇ ਹੀ।
ਠੀਕ ਹੈ, ਠੀਕ ਹੈ, ਠੀਕ ਹੈ।
ਪਰ ਸਾਰੇ ਕੋਈ ਮੈਨੂੰ ਨਹੀਂ ਲੱਗਦਾ ਕਿਸੇ ਨੇ ਕਿਹਾ ਹੋਵੇ ਮੈਂ ਇੱਥੇ ਹੀ ਰਹਿਣਾ, ਕੋਈ ਕਹਿੰਦਾ ਸਾਲ, 2 ਸਾਲ, 3 ਸਾਲ ਐਂ ਕਰਦੇ।
ਵੀ ਸਾਰੇ ਵਾਪਸ ਆਉਣ ਨੂੰ ਤਿਆਰ ਆ।
ਜੀ ਜੀ ਜੀ।
ਨਹੀਂ, ਪਰ ਇਹ ਨਹੀਂ ਮੈਨੂੰ ਗੱਲ ਸਮਝ ਆਉਂਦੀ ਗੀ ਵੀ ਵਾਪਸ ਆਉਣ ਨੂੰ ਤਿਆਰ ਆ, ਵੀ ਜੇ ਹੁਣ ਤੁਸੀਂ ਗਏ ਆ ਤੇ ਕੋਈ ਚਾਰ ਪੈਸੇ ਕਮਾ ਕੇ ਪੰਜਾਬ 'ਚ ਇਨਵੈਸਟਮੈਂਟ ਕਰੋ, ਬਿਨਾਂ ਵੀ ਪੈਸੇ ਕਮਾਏ ਖਰਚਾ ਪੂਰਾ ਹੋ ਜਾਂਦਾ ਜਿਹੜਾ ਖਰਚਾ ਕੀਤਾ ਹੈਗਾ ਸਟੱਡੀ ਸਟੂਡੀ ਤੇ ਹੋਰ ਸਾਰਾ ਕੁਝ।
ਪਰ ਉਹ ਮੈਨੂੰ ਲੱਗਦਾ ਇੱਕ ਗੋਲ ਰੱਖ। ਆਸਟ੍ਰੇਲੀਆ ਦਾ ਭਾਜੀ ਬਹੁਤ ਆਰਾਮ ਨਾਲ ਹੋ ਜਾਂਦਾ ਸੀਗਾ, ਮਤਲਬ ਬਹੁਤ। ਜਦੋਂ ਅਸੀਂ ਆਏ ਸੀ ਭਾਜੀ, ਉਦੋਂ ਕਰੋਨਾ ਕਰਕੇ ਉਹ ਸੀਗਾ 24 ਘੰਟਿਆਂ ਦਾ ਰੂਲ ਨਹੀਂ ਸੀਗਾ, ਜਿੰਨਾ ਮਰਜ਼ੀ ਕਰ ਸਕਦੇ ਸੀ। ਤੇ ਉਦੋਂ ਆਸਟ੍ਰੇਲੀਆ ਨੇ ਬੰਦ ਵੀ ਰੱਖਿਆ ਤੇ ਤਾਂ ਕਰਕੇ ਕੰਮ ਬਹੁਤ ਸੀਗਾ ਜੀ, ਦੋ ਦੋ ਤਿੰਨ ਤਿੰਨ ਸ਼ਿਫਟਾਂ ਹੀ ਸੀ ਸਾਰਿਆਂ ਕੋਲੇ।
ਠੀਕ ਹੈ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਹੁਣ ਪੈਸੇ ਪੂਸੇ ਪੂਰੇ ਕਰ ਲਏ ਤੁਸੀਂ ਜਿਹੜਾ ਖਰਚਾ ਕੀਤਾ ਸੀ?
ਉਹ ਤਾਂ ਬਹੁਤ ਟਾਈਮ ਦੇ ਹੋ ਗਏ ਸੀਗੇ। ਉਹ ਮੈਂ ਇਹੀ ਗੱਲ ਕਰਦਾ ਜੀ, ਜਿਵੇਂ ਇੱਕ ਗੋਲ ਸੀਗਾ, ਹੁਣ ਇਹ ਢਿੱਡ ਤਾਂ ਬੰਦੇ ਦਾ ਨਹੀਂ ਭਰਦਾ, ਢਿੱਡ ਤਾਂ ਅੰਬਾਨੀ ਵਰਗਿਆਂ ਦਾ ਵੀ ਨਹੀਂ ਭਰਦਾ, ਉਹ ਵੀ ਕੰਮ ਕਰਦੇ ਆ, ਮਿਹਨਤ ਕਰੀ ਜਾਂਦੇ। ਪਰ ਜਿਹੜਾ ਇੱਕ ਗੋਲ ਸੀ ਉਹ ਕਰਕੇ ਹੁਣ ਵੀ ਮੈਂ ਨਹੀਂ ਕਹਿੰਦਾ ਵੀ ਆਪਾਂ ਕਿਹੜਾ ਜਾ ਕੇ ਵਿਹਲੇ ਰਹਿਣਾ, ਵੀ ਆ ਕੇ ਇੰਡੀਆ ਆ ਕੇ ਆਪਦਾ ਕੰਮ ਉੱਤੇ ਚਲਾਵਾਂਗੇ।
ਹਾਂ, ਸਮਝ ਗਏ ਵੀ ਤੁਸੀਂ ਕਹਿੰਦੇ ਆ ਵੀ ਮੇਰਾ ਵਧੀਆ ਫਿਊਚਰ ਹੋ ਸਕਦਾ ਪੰਜਾਬ ਦੇ ਵਿੱਚ ਜੇ ਮੈਂ ਮਿਹਨਤ ਕਰਾਂ।
ਈਜ਼ੀਲੀ, ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਬਾਕੀ ਹੋਰ ਤੁਹਾਡੇ ਨਾਲ ਦੇ ਉਹ ਵੀ ਮੁੜਨਾ ਚਾਹੁੰਦੇ ਆ?
ਸਾਰੇ ਸਾਰੇ ਹਾਂਜੀ, ਕਿਸੇ ਨੇ ਨਹੀਂ ਕਿਹਾ ਹੋਣਾ, ਸਾਰੇ ਇਹੀ ਕਰਦੇ ਸਾਲ 2 ਸਾਲ 3 ਸਾਲ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਕੋਈ ਬਸ ਉਹ ਪੀਆਰ ਵਾਲੇ ਚੱਕਰ ਚ ਫਸੇ ਆ। ਪੀਆਰ ਦਾ ਥੋੜਾ ਲੰਮਾ, ਇੱਥੇ ਆਸਟ੍ਰੇਲੀਆ ਥੋੜੀ ਔਖੀ ਹੁੰਦੀ ਆ।
ਅੱਛਾ, ਪੀਆਰ ਔਖੀ ਹੈ ਇੱਥੇ।
ਹਾਂਜੀ, ਕਿਉਂਕਿ ਸਰਕਾਰ ਰੋਜ਼ ਹੀ ਰੂਲ ਬਦਲ ਦਿੰਦੀਆਂ ਨੇ। ਹੁਣ ਤਾਂ ਮੈਨੂੰ ਲੱਗਦਾ ਆਸਟ੍ਰੇਲੀਆ ਆਉਣਾ ਹੀ ਬੜਾ ਔਖਾ ਹੋਇਆ ਪਿਆ।
ਹੁਣ ਸਟੂਡੈਂਟ ਵੀਜ਼ਿਆਂ 'ਚ ਸਖਤੀ ਹੈ ਤੇ ਮੈਨੂੰ ਲੱਗਦਾ ਆਈਲੈਟਸ ਬੈਂਡ ਵੀ ਹਾਇਰ ਚਾਹੀਦੇ ਆ ਹੁਣ।
ਹਾਂ, ਹਾਂਜੀ ਹਾਂਜੀ। ਨਹੀਂ, ਜਿੱਦਾਂ ਆਪਣੇ ਰਿਸ਼ਤੇਦਾਰ ਕੋਈ ਪੁੱਛਦਾ ਹੀ ਰਹਿੰਦਾ ਵੀ ਸਾਰੇ ਇਹੀ ਕਹਿੰਦੇ ਵੀ ਫਾਈਲ ਨਹੀਂ ਫੜਦਾ, ਤਾਂ ਕਰਕੇ।
ਹੂੰ।
ਹਾਂਜੀ
ਫਾਈਲ ਨਹੀਂ ਫੜਦੇ ਏਜੰਟ।
ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਵੈਸੇ ਜਿਹੜੇ ਬੰਦੇ ਨੂੰ ਲੋੜ ਹੈ, ਕੋਈ ਗਰੀਬ ਘਰ ਦਾ ਜਵਾਕ ਆ, ਉਹ ਆ ਜੇ ਤਾਂ ਉਹਦਾ ਚਾਰ ਪੈਸੇ ਕਮਾ ਸਕਦਾ।
ਆਸਟ੍ਰੇਲੀਆ ਦੀ ਤਾਂ ਭਾਜੀ ਆਪਾਂ ਕਹਿ ਸਕਦੇ ਵੀ ਆਰਾਮ ਨਾਲ ਵੀ ਬਹੁਤ ਵਧੀਆ ਹੈਗਾ ਇਸ ਟਾਈਮ ਤਾਂ।
ਪਰ ਪੀਆਰ ਨਹੀਂ ਮਿਲਣੀ ਹਨਾ ਇੱਥੇ, ਪੀਆਰ ਔਖੀ ਆ।
ਨਹੀਂ ਨਹੀਂ, ਮਿਲ ਤਾਂ ਜਾਊ ਭਾਜੀ, ਪਰ ਆਪ ਜਿਹੜੇ ਹਿਸਾਬ ਦੇ ਹੁਣ ਰੂਲ ਆ ਤਾਂ ਉਹ ਤਾਂ ਔਖਾ ਹੀ ਹੈ ਕੰਮ, ਮਿਹਨਤ ਕਰਨੀ ਪਊਗੀ।
ਹੂੰ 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 ਹੂੰ। ਮੈਂ ਇਹ ਵੀ ਸੁਣਿਆ ਵੀ ਕਨੇਡਾ ਤੋਂ ਲੋਕ ਆਸਟ੍ਰੇਲੀਆ ਆਈ ਜਾਂਦੇ ਆ।
ਹਾਂਜੀ ਹਾਂਜੀ, ਮੇਰੇ ਇੱਕ ਦੋ ਫਰੈਂਡ ਸੀਗੇ, ਉਹ ਪੁੱਛਦੇ ਸੀਗੇ, ਪਰ ਉਹ ਨਹੀਂ, ਔਖਾ ਹੀ ਆ ਕੰਮ ਥੋੜਾ।
ਔਖਾ, ਇੱਧਰ ਸ਼ਿਫਟ ਹੋਣਾ ਵੀ ਔਖਾ। ਪਹਿਲਾਂ ਕੁਝ ਲੋਕ ਆਸਟ੍ਰੇਲੀਆ ਤੋਂ ਕਨੇਡਾ ਵੀ ਗਏ ਆ।
ਹਾਂਜੀ। ਉਹ ਇੱਥੇ ਭਾਜੀ ਰੂਲ ਚੇਂਜ ਕਰਤਾ ਨਾ ਸਰਕਾਰ ਨੇ, ਜਿਹੜਾ ਟੂਰਿਸਟ ਵੀਜ਼ੇ ਤੇ ਆਉਂਦਾ ਹੁਣ ਉਹ ਸਟੱਡੀ 'ਚ ਨਹੀਂ ਕਨਵਰਟ ਕਰ ਸਕਦਾ, ਤਾਂ ਕਰਕੇ ਨਹੀਂ ਹੁਣ ਆ ਆ ਨਹੀਂ ਆਉਂਦੇ ਜੀ।
ਅੱਛਾ, ਉਹ ਸਟੱਡੀ ਨਹੀਂ ਲੈ ਸਕਦਾ ਜਿਹੜਾ ਵਿਜ਼ਟਰ ਵੀਜ਼ੇ ਵਾਲਾ।
ਜੀ ਜੀ ਜੀ।
ਅੱਗੇ ਸਟੱਡੀ ਮਿਲ ਜਾਂਦੀ ਸੀਗੀ, ਰਾਹ ਖੁੱਲ ਜਾਂਦਾ ਸੀ ਉਹਨੂੰ।
ਹਾਂਜੀ ਹਾਂਜੀ, ਅੱਗੇ ਅੱਗੇ ਟੂਰਿਸਟ ਇੱਥੇ ਆ ਕੇ ਚੇਂਜ ਕਰਾ ਸਕਦਾ ਸੀ ਵੀਜ਼ਾ, ਹੁਣ ਰੂਲ ਚੇਂਜ ਹੋ ਗਿਆ ਜੁਲਾਈ ਦਾ, ਜੂਨ ਜੁਲਾਈ।
ਓਕੇ ਓਕੇ ਓਕੇ। ਤੇ ਇੱਕ ਮੈਨੂੰ ਹੋਰ ਦੱਸੋ, ਜਿਵੇਂ ਹੁਣ ਤੁਸੀਂ ਕਹਿੰਦੇ ਆ ਵੀ ਚਲੋ ਕਮਾਈ ਵੀ ਠੀਕ ਆ, ਸਾਰਾ ਕੁਝ, ਸਕੂਨ ਹੈਗਾ ਇੱਥੇ?
ਨਹੀਂ, ਸਕੂਨ ਤਾਂ ਨਹੀਂ ਆ, ਉਹਦਾ ਪੰਜਾਬ ਹੀ ਆਪਣੇ ਘਰੇ ਹੀ ਆ, ਆਪਦੇ ਪਿੰਡ ਹੀ ਆ।
ਅੱਛਾ, ਉਹ ਪਿੰਡ ਪੰਜਾਬ ਹੀ ਆ।
ਹਾਂਜੀ, ਮੈਂ ਭਾਜੀ ਸਾਲ ਬਾਅਦ ਜਿਵੇਂ ਗਿਆ ਸੀਗਾ,
ਅੱਛਾ।
ਨਾਲ ਦੇ ਸਾਰੇ ਮੁੰਡੇ ਹੁਣ ਜਿਵੇਂ ਚੇਂਜ ਹੀ ਹੋਇਆ, ਮੈਂ ਲਾਇਆ ਤਾਂ ਜਦੋਂ ਇੰਡੀਆ ਆਪ ਨਿੱਕੇ ਹੁੰਦੇ ਉਦੋਂ ਕਹਿੰਦੇ 4-4 5-5 ਸਾਲਾਂ ਬਾਅਦ ਆਉਂਦੇ ਸੀ, ਤੇ ਹੁਣ ਅਸੀਂ ਜਿੰਨੇ ਵੀ ਮੁੰਡੇ ਆਏ ਸਾਰਿਆਂ ਨੇ ਸਾਲ ਦੇ ਵਿੱਚ ਗੇੜਾ ਹੀ ਲਾਤਾ ਸੀਗਾ, ਆਉਂਦਿਆਂ ਨਹੀਂ।
ਹੂੰ। ਠੀਕ ਹੈ, ਠੀਕ ਹੈ।
ਤੇ ਉਦੋਂ ਮੈਂ ਗਿਆ ਤੇ ਮੈਂ ਨਾ ਐਂ ਤਾਂ ਮੈਨੂੰ ਲੱਗਦਾ ਸੀ ਵੀ ਮੇਰੇ ਪਿੰਡ ਵਾਲੇ ਵੀ ਬੜੇ ਵਧੀਆ, ਵੀ ਵਧੀਆ ਵੀ ਲੋਕੀ ਕਹਿੰਦੇ ਪਿੰਡ ਦੇ ਆਏ ਮੱਚ।
ਹੂੰ।
ਮੈਂ ਗਿਆ, ਮੈਂ ਮਤਲਬ ਕਿਸੇ ਦੇ ਘਰੇ ਵੀ ਨਹੀਂ ਗਿਆ, ਮੈਨੂੰ ਬਹੁਤੇ ਲੋਕਾਂ ਦਾ ਤਾਂ ਪਤਾ ਵੀ ਨੀ ਗਾ ਵੀ ਕੌਣ ਕੀ ਆ।
ਹੂੰ।
ਮੈਂ ਤਾਂ ਆਪਣਾ ਘਰ ਬਾਹਰ ਬਾਹਰ ਤੇ ਆਪਾਂ ਗਰਾਊਂਡ 'ਚ ਜਾ ਕੇ ਪੁੱਠੇ ਆ ਜਾਈਦਾ ਸੀ, ਬਹੁਤ ਕਿਸੇ ਤੇ ਗਿਆ ਨੀ।
ਠੀਕ ਹੈ।
ਤੇ ਮੈਂ ਜਦੋਂ ਇੰਡੀਆ ਗਿਆ ਤੇ ਉਹ ਵੀ ਆਸਟ੍ਰੇਲੀਆ ਮੈਂ ਹੀ ਗਿਆ ਸੀ, ਆਪਣਾ ਪਿੰਡ ਬਹੁਤਾ ਵੱਡਾ ਨੀਗਾ, ਇੱਕ ਦੋ ਮੁੰਡੇ ਗਏ ਆ ਤੇ ਤੇ ਮੈਂ ਸਾਲ ਬਾਅਦ ਆ ਗਿਆ ਤੇ ਪਿੰਡ ਦਿਆਂ ਨੇ ਬੜੀ ਮਤਲਬ ਗਾਲੀ ਡਾਤੀ ਵੀ ਕੱਢਤਾ, ਪਤਾ ਨੀ ਡਿਪੋਰਟ ਕਰਤਾ।
ਠੀਕ ਹੈ। ਹਾਂ।
ਤੇ ਬੁੜੀਆਂ ਵੀ ਘਰੇ ਆਉਂਦੀਆਂ ਸੀ, ਦਾਦੀ ਹੋਰੇ ਕਹਿੰਦੇ, ਮੇਰੇ ਡੈਡੀ ਹੋਰੇ ਕਹਿੰਦੇ ਵੀ ਅਗਲਿਆਂ ਦਾ ਉਹਦਾ ਘਰ ਆ, ਜਵਾਕ ਦਾ ਆ ਗਿਆ ਤੇ ਕੀ ਕਿੱਡੀ ਗੱਲ ਆ।
ਅੱਛਾ। ਹਾਂ।
ਤਾਂ ਉਦੋਂ ਤਾਂ ਮੈਨੂੰ ਆਇਆ, ਮੈਂ ਕਿਹਾ ਯਾਰ ਇੱਥੇ ਲੋਕ ਇਹ ਚੀਜ਼ ਤੋਂ ਖੁਸ਼ ਨਹੀਂ ਗੇ ਵੀ ਅਗਲਾ ਲੋਕ ਹੀ
ਇਹੀ ਸਭ ਨਾਲੋਂ ਵੱਡੀ ਗੱਲ ਇਹੀ ਆ ਵੀ ਜੇ ਬੰਦਾ ਮੁੜ ਵੀ ਆਇਆ ਤਾਂ ਐਡੀ ਕਿੱਡੀ ਗੱਲ ਆ, ਤਾਨੇ ਮਿਹਣੇ ਮਾਰਨ ਵਾਲਾ ਕੰਮ ਬੜਾ ਗਲਤ ਹੈ ਪਿੰਡਾਂ 'ਚ ਬੜਾ।
ਹਾਂਜੀ, ਉਹ ਲੋਕੀ ਉਹ ਤੁਸੀਂ ਸੁਣਿਆ ਹੀ ਹੋਣਾ ਵੀ ਉਹ ਕਿਸੇ ਦੇ ਘਰੇ ਰੱਬ ਆਇਆ ਤੇ ਉਹਨੇ ਕਿਹਾ ਵੀ ਤੈਨੂੰ ਕੀ ਚਾਹੀਦਾ, ਉਹ ਕਹਿੰਦਾ ਰੱਬ ਕਹਿੰਦਾ ਵੀ ਜਿਹੜੀ ਚੀਜ਼ ਚਾਹੀਦੀ ਤੈਨੂੰ ਵੀ ਤੇਰੇ ਗੁਆਂਢੀ ਨੂੰ ਦੁੱਗਣੀ ਮਿਲੂਗੀ, ਤੇ ਉਹ ਕਹਿੰਦਾ ਮੈਨੂੰ ਅੱਧ ਮਰਾ ਕਰ ਦੇ, ਤੇ ਵੀ ਗੁਆਂਢੀ ਨੂੰ ਪੂਰਾ ਮਰ ਜੇ।
ਹਾਂ।
ਉਹ ਗੱਲ ਹੈ ਵੀ ਹੁਣ ਆਪਦੀ ਐ ਨੀ ਸੋਚਣਾ ਵੀ ਆਪ ਉਦੋਂ ਵਧੀਆ ਮਤਲਬ ਮਿਹਨਤ ਕਰੀਏ, ਐ ਵੀ ਉਹ ਅਗਲਾ ਡਿੱਗ ਪਏ ਥੱਲੇ।
ਹੂੰ। ਪਰ ਹੁਣ ਤੁਹਾਨੂੰ ਲੱਗਦਾ ਵੀ ਲੋਕਾਂ ਦੀ ਸੋਚ ਬਦਲ ਗਈ ਬਾਹਰ ਨੂੰ ਲੈ ਕੇ, ਵੀ ਹੁਣ ਲੋਕਾਂ 'ਚ ਓਨਾ ਕਰੇਜ ਨਹੀਂ ਰਿਹਾ ਬਾਹਰ ਆਉਣ ਦਾ, ਜਾਂ ਤੁਹਾਡੇ ਹਮ ਉਮਰ ਦੇ ਜਵਾਕ ਨਹੀਂ ਚਾਹੁੰਦੇ ਕਿ ਅਸੀਂ ਕਨੇਡਾ, ਅਮਰੀਕਾ, ਆਸਟ੍ਰੇਲੀਆ ਆਈਏ?
ਨਹੀਂ ਭਾਜੀ, ਮੈਨੂੰ ਨੀ, ਮੈਨੂੰ ਜਿੰਨੇ ਵੀ ਨਾਲ ਦੇ ਕੋਈ ਨੀ ਮੰਨਿਆ, ਸਾਰੇ ਆ ਕੇ ਮੰਨੇ ਆ।
ਸਾਰੇ ਆ ਕੇ ਇੱਥੇ ਆ ਕੇ ਮੰਨੇ ਆ ਵੀ ਅਸੀਂ ਮੁੜਾਂਗੇ, ਪਹਿਲਾਂ ਨਹੀਂ ਕੋਈ ਆਖੇ ਲੱਗਿਆ।
ਪਰ ਹਾਂਜੀ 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 ਹਾਂਜੀ। ਪਰਸੋਂ ਚੌਥੇ ਆ ਮੇਰਾ ਭਾਜੀ ਫਰੈਂਡ ਜਿਹੜਾ ਕਲਾਸਮੇਟ ਸੀਗਾ, ਉਹ ਕੈਨੇਡਾ ਗਿਆ ਬਰੈਂਪਟਨ, ਤੇ ਉਹਨੇ ਮਤਲਬ ਹੁਣ ਬੜਾ ਕਿਹਾ ਪਰ ਮੰਨਿਆ ਨਹੀਂ।
ਅੱਛਾ।
ਉਹਨੇ 13 ਲੱਖ GIC, 13 lakh ਉਹਦੀ ਫੀਸ, ਤੇ ਉਹ ਕਹਿੰਦਾ ਵੀ 30 ਕੁ ਲੱਖ ਰੁਪਇਆ ਦੇ ਨੇੜੇ ਪੈ ਗਿਆ ਟਿਕਟ ਟੁਕਟ ਭਰ ਕੇ।
ਹਾਂ।
ਤੇ ਮੈਂ ਉਹੀ ਸੋਚਿਆ, ਮੈਂ ਕਿਹਾ ਵੀ ਬੰਦਾ ਚੱਲ 2 ਸਾਲ ਵਧੀਆ ਜੇ ਤੂੰ ਕੰਮ ਵੀ ਕਰ ਲਿਆ ਤਾਂ 2 ਸਾਲਾਂ 'ਚ ਮੰਨ ਲਾ ਤੂੰ 2 ਸਾਲਾਂ ਦੀ ਫੀਸ ਕੱਢ ਲਈ, ਵੀ 22-23 ਸਾਲਾਂ ਦਾ ਮੈਂ ਲਾਇਆ ਹਿਸਾਬ ਵੀ ਆਪਾਂ ਪ੍ਰੈਕਟੀਕਲ ਕਰੀਏ ਤਾਂ ਵੀ 22-23 ਸਾਲਾਂ ਦਾ ਕੋਈ ਜਵਾਕ ਆਉਂਦਾ, ਮੰਨ ਲਓ 2-3 ਸਾਲ ਉਹਨੇ ਆਪਦਾ ਵਧੀਆ ਕੰਮ ਮਿਲਿਆ ਉਹਨੂੰ, ਕੋਈ ਚੱਕਰ ਨਹੀਂ, 2-3 ਸਾਲਾਂ ਦੀ ਫੀਸ ਕੱਢ ਲਈ, ਫਿਰ ਅਗਲੇ 2-3 ਸਾਲਾਂ 'ਚ ਮੰਨ ਲਓ ਵੀ ਖਰਚਾ ਜਿਹੜਾ ਲਾਇਆ ਉਹ ਪੂਰਾ ਹੋ ਗਿਆ, ਫਿਰ 2-3 ਸਾਲ ਚੱਲ ਜੋੜ ਵੀ ਲਏ, ਉਦੋਂ ਨੂੰ ਵਿਆਹ ਦੀ ਉਮਰ ਹੋ ਜਾਣੀ ਹੈ, ਜਿਹੜਾ ਜੋੜਿਆ ਕੀਤਾ ਉਧਰ ਲਾ ਕੇ ਫਿਰ ਉਧਰ ਵਾਈਫ ਆਪਦੀ ਲੈ ਕੇ ਆ ਗਏ, ਉਹ ਘਰ ਲੈ ਲਿਆ, ਫਿਰ ਉਹ ਬੰਦਾ ਉੱਥੇ ਹੀ ਵਧਣਾ, ਪੱਲੇ ਤਾਂ ਮੈਨੂੰ ਲੱਗਦਾ ਵੀ ਬਹੁਤਾ ਪੈਣਾ ਨੀ।
ਹਾਂ। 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 ਹੂੰ। ਹਾਂ ਵੀ।
ਕੈਨੇਡਾ ਉੱਧਰ ਦੀ ਗੱਲ ਕਰ ਰਹੇ ਹਾਂ ਆਪਾਂ ਇੱਧਰ।
ਹਾਂ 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 ਹਾਂ। ਉਹ ਤਾਂ ਗੱਲ ਹੈ ਹੀ ਆ ਬ੍ਰਦਰ, ਵੀ ਜੇ ਤੁਸੀਂ ਉੱਥੇ 2-4 ਸਾਲ ਰਹਿ ਲਏ, ਵਿਆਹ ਹੋ ਗਿਆ, ਤਾਂ ਫਿਰ ਤੁਸੀਂ ਉੱਥੋਂ ਨਿਕਲਣਾ ਮੁਸ਼ਕਲ ਹੋ ਜਾਂਦਾ, ਫਿਰ ਤਾਂ ਚੱਕਰਵਿਊ 'ਚ ਪੈ ਗਏ ਤੁਸੀਂ।
ਹਾਂਜੀ ਹਾਂਜੀ ਹਾਂਜੀ, ਇੱਕ ਗੋਲ ਸੈੱਟ ਹੋਣਾ ਹੀ ਚਾਹੀਦਾ ਵੀ ਇੰਨਾ ਕਰਕੇ ਆਪਦਾ ਇਹ ਟਾਈਮ ਨੂੰ ਮੁੜੋ,
ਹੂੰ।
ਆਓ ਕਰੋ।
ਬਾਹਰ ਜਾ ਕੇ ਤੁਸੀਂ ਸਿੱਖਿਆ ਕੀ ਆ ਜਿਹੜਾ ਤੁਸੀਂ ਸਮਝਦੇ ਆ ਵੀ ਆਹ ਮੇਰੇ ਕੰਮ ਆਊਗੀ ਚੀਜ਼ ਅੱਗੇ ਜ਼ਿੰਦਗੀ 'ਚ?
ਸਾਰਾ ਕੁਝ ਹੀ ਸਿੱਖਿਆ ਜੀ, ਕੰਮ ਕਰਨਾ, ਲੋਕਾਂ ਨੂੰ ਕਿਵੇਂ ਟਰੀਟ ਕਰਨਾ, ਕਿਵੇਂ ਬੋਲਣਾ, ਇੱਜ਼ਤ ਨਾਲ, ਛੋਟਾ ਵੱਡਾ ਕੰਮ।
ਹੂੰ।
ਜਦੋਂ ਹੁਣ ਇੰਡੀਆ ਆਇਆ ਸੀ ਭਾਜੀ ਸਾਹਿਬ, ਉਦੋਂ ਮਤਲਬ ਵੀ ਪਹਿਲਾਂ ਨਹੀਂ ਕੋਈ ਪਤਾ ਹੁੰਦਾ ਸੀ, ਆ ਕੇ ਜਿਵੇਂ ਆਉਂਦੇ ਜਿਵੇਂ ਹੋਟਲ ਆਪਾਂ ਢਾਬੇ ਤੇ ਰੁਕ ਜਾਂਦੇ ਆ ਤੇ ਉਹ ਸਿੱਧਾ ਵੀ ਲੈ ਗਿਆ ਉਹਦਾ ਖਾ ਕੇ ਤੁਰ ਗਏ।
ਹੂੰ।
ਜਿਵੇਂ ਉਹ ਵੇਟਰ ਵਿਚਾਰਾ ਆਇਆ, ਉਹਨੇ ਰੱਖਿਆ, ਉਹਨੂੰ ਵੀ ਪੂਰਾ ਧੰਨਵਾਦ ਕੀਤਾ ਹੈ। ਉਹ ਸੋਚ ਬਦਲੀ ਹੈ ਵੀ ਸਾਰਿਆਂ ਦਾ ਸਨਮਾਨ ਕਰੋ, ਛੋਟਾ ਵੱਡਾ ਕੰਮ।
ਠੀਕ ਹੈ। ਸਮਾਨ ਕਰੋ, ਬਿਲਕੁਲ ਬਿਲਕੁਲ।
ਹਾਂਜੀ
ਬਿਲਕੁਲ ਬਿਲਕੁਲ, ਐਟੀਕੇਟਸ ਆ ਜਾਂਦੇ ਬੰਦੇ ਨੂੰ ਬਾਹਰ ਰਹਿ ਕੇ।
ਜੀ ਭਾਜੀ।
ਸਭ ਤੋਂ ਵੱਡੀ ਗੱਲ ਆ ਬੰਦਾ ਮਿਹਨਤ ਕਰਨੀ ਸਿੱਖਦਾ।
ਜੀ।
ਤੇ ਹੁਣ ਅੱਗੇ ਕੀ ਪਲਾਨ ਹੈ ਫਿਰ, ਪੰਜਾਬ 'ਚ ਕੀ ਕਰਨਾ ਮੁੜ ਕੇ ਆ ਕੇ?
ਆ ਕੇ ਭਾਜੀ ਆਪਦਾ ਹੀ ਬਸ ਕੰਮ ਚਲਾਵਾਂਗੇ, ਮਿਹਨਤ ਕਰਾਂਗੇ ਜੀ।
ਆਪਦਾ ਹੀ ਕੰਮ ਚਲਾਉਣਾ, ਠੀਕ ਹੈ ਠੀਕ ਹੈ। ਇੱਥੋਂ ਪਲੱਸ 2 ਕਰਕੇ ਗਏ ਸੀਗੇ?
ਹਾਂਜੀ ਹਾਂਜੀ।
ਤੇ ਉਦੋਂ ਕਿਹਾ ਨੀਗਾ ਤੁਹਾਡੇ ਘਰਦਿਆਂ ਨੇ ਵੀ ਕਾਕਾ ਪੜ੍ਹ ਲਾ, ਬੀਏ ਬੂਏ ਕਰ ਲਾ, ਇੱਥੇ ਨੌਕਰੀ ਨੌਕਰੀ ਮਿਲ ਜੂਗੀ?
ਮੈਂ ਤਾਂ ਆਉਂਦੇ ਹੁੰਦੇ ਸੀ ਕਾਲਜ ਇੱਥੇ ਲੈ ਲਾ ਐਡਮਿਸ਼ਨ ਉਹਨੇ ਜਿੰਨੇ ਵੀ ਫਾਈਲ ਫੁਲ ਬਾਅਦ ਕਰਨਾ ਕਰਨਾ, ਪਰ ਉਦੋਂ ਬਹੁਤੀ ਅਕਲ ਹੀ ਹੈ ਨਹੀਂ ਸੀ।
ਹੂੰ। ਹਾਂ, ਉਦੋਂ ਇਹ ਸੀ ਵੀ ਫਲਾਨਾ ਉੱਠ ਗਿਆ ਹਨਾ, ਮੈਂ ਵੀ ਚੜ੍ਹ ਜਾਂ ਜਹਾਜ਼।
ਹਾਂਜੀ ਹਾਂਜੀ।
ਠੀਕ ਹੈ ਠੀਕ ਹੈ ਠੀਕ। ਹੁਣ ਕਿੰਨੀ ਉਮਰ ਹੋ ਗਈ ਤੁਹਾਡੀ?
23 ਸਾਲ ਜੀ।
30 ਸਾਲ, ਬਾਹਲੇ ਛੋਟੇ ਆ ਫਿਰ ਤਾਂ, ਹਜੇ ਅੱਲੜ ਉਮਰ ਆ ਤੁਹਾਡੀ।
ਹਾਂ, ਸਹੀ ਗੱਲ ਹੈ।
ਠੀਕ ਹੈ ਠੀਕ ਹੈ ਠੀਕ ਹੈ। ਹੋਰ ਕੌਣ ਆ ਫੈਮਿਲੀ 'ਚ?
ਹਾਂ, ਫੈਮਿਲੀ ਆਪਣੀ ਜੁਆਇੰਟ ਫੈਮਿਲੀ ਹੈ ਭਾਜੀ, ਚਾਚਾ ਚਾਚੀ, ਮੰਮੀ ਡੈਡੀ, ਦਾਦਾ ਦਾਦੀ।
ਜੁਆਇੰਟ ਫੈਮਿਲੀ। ਠੀਕ ਹੈ ਠੀਕ ਹੈ ਠੀਕ ਹੈ। ਤੇ ਘਰ ਦੇ ਹੁਣ ਸਹਿਮਤ ਆ ਤੁਹਾਡੇ ਫੈਸਲੇ ਨਾਲ?
ਹਾਂਜੀ ਹਾਂਜੀ, ਮੈਂ ਤਾਂ ਜਦੋਂ ਹੁਣ ਆਪਾਂ ਆਏ, ਮੈਂ ਉਦੋਂ ਕਿਹਾ ਸੀ ਮੈਂ ਸਪਟੈਂਬਰ ਚ ਆਊਂਗਾ, ਕਹਿੰਦੇ ਕੋਈ ਨੀ ਚਲੋ ਆ ਜੀ, ਤੂੰ ਕੁਛ ਚਾਹੀਦਾ ਸਾਨੂੰ ਤਾਂ। ਤੇ ਅਕਤੂਬਰ ਆ ਸਾਨੂੰ।
ਠੀਕ ਹੈ। ਤੇ ਵੀਜ਼ਾ ਤੁਹਾਡਾ ਪਿਆ ਹਜੇ ਹੋਰ?
ਹਾਂਜੀ, ਮੇਰਾ ਵੀਜ਼ਾ ਅਗਲੇ ਮਈ ਤੇ ਹੀ ਪਿਆ ਜੀ।
ਅੱਛਾ, ਮਈ ਤੱਕ ਪਿਆ ਅਗਲੇ ਸਾਲ।
ਜੀ।
ਹੂੰ। ਇਹ ਤਾਂ ਨਹੀਂ ਇਰਾਦਾ ਵੀ 2-4 ਮਹੀਨੇ ਲਾ ਕੇ ਫਿਰ ਫਿਰ ਮੁੜ ਆਵਾਂਗੇ?
ਨਹੀਂ, ਮੈਂ ਜਦੋਂ ਪਹਿਲਾਂ ਆਇਆ ਸੀ ਮੈਂ ਤਾਂ ਉਦੋਂ ਨਹੀਂ ਮੁੜਦਾ ਸੀ। ਮਾਤਾ ਜੀ ਕਹਿੰਦੇ ਵੀ ਇੱਕ ਵਾਰ ਤੈਨੂੰ ਜਾਣਾ ਪੈਣਾ, ਸਾਰਿਆਂ ਗੱਲ ਕਰਦੇ ਵੀ ਮੋੜਤਾ।
<laughs> ਆਂਢ ਗੁਆਂਢ ਨੇ ਚੜਾਤਾ ਜਹਾਜ਼ ਫਿਰ ਦੁਬਾਰਾ ਹੈ।
ਉਦੋਂ ਹੋਰ ਕੀ ਹੈ ਜੀ, ਫਿਰ ਉਦੋਂ ਬਾਅਦ ਨੀ ਹੁੰਦੀ ਆ।
<laughs> ਠੀਕ ਠੀਕ ਹੈ।
ਹੁਣ ਆਏਂ ਹੈ ਕਿ ਜਿੰਨੇ ਲਾਏ ਉਹਦੇ 2, 3, 4 ਗੁਣਾ ਆਪਾਂ ਕਰਕੇ ਘਰਦਿਆਂ ਨੂੰ ਕਰਕੇ ਆਪਦਾ ਇੰਨਾ ਕਰ ਲਿਆ ਵੀ ਆਪਦਾ ਕਰ ਲਾਂਗੇ ਕੰਮ ਵਧੀਆ ਮਿਹਨਤ ਨਾਲ।
ਹਾਂ, ਠੀਕ।
ਆਪਦੇ ਤਾਂ ਬਾਅਦ ਦਾ ਪਤਾ ਹੀ ਹੁੰਦਾ ਭਾਜੀ, ਭਰੋਸਾ ਹੁੰਦਾ ਵੀ ਕਰ ਸਕਦੇ ਆ ਕਿ ਨਹੀਂ ਕਰ ਲਾ।
ਹਾਂ, ਹੁਣ ਘਰਦੇ ਇਹ ਵੀ ਨਹੀਂ ਕਹਿ ਸਕਦੇ ਸਾਡੇ ਪੈਸੇ ਖਰਾਬ ਕਰਕੇ ਆ ਮੁੜਿਆ।
ਉਹਦਾ ਭਾਜੀ ਹੁਣ ਤੁਸੀਂ ਕਹੋਗੇ ਪਤਾ ਨਹੀਂ, ਪਰ ਜਦੋਂ ਕਰੋਨਾ ਦਾ ਉਹ ਟਾਈਮ ਲੰਘਿਆ ਨਾ ਆਸਟ੍ਰੇਲੀਆ, ਉਹਦੇ ਉਹ ਤਾਂ ਜਿਹੜੇ ਲੱਗੇ ਲੱਗੇ ਸੀ ਉਹ ਤਾਂ ਸਾਰਿਆਂ ਨੇ 6-7 ਮਹੀਨੇ ਜੀ ਕਰਤੇ ਸੀ ਪੂਰੇ ਜਿਹੜੇ ਮੁੰਡੇ ਆ।
ਠੀਕ ਹੈ ਠੀਕ ਹੈ ਠੀਕ। ਠੀਕ ਹੈ ਠੀਕ ਹੈ।
ਚਲੋ ਵਧੀਆ, ਸੋਹਣੀ ਗੱਲ ਹੈ ਜੇ ਤੁਸੀਂ ਆਪਦਾ ਖਰਚਾ ਪਾਣੀ ਕੱਢ ਲਿਆ ਤੇ ਹੁਣ ਫਿਰ ਤਾਂ ਤੁਸੀਂ ਆਪਦੀ ਆਜ਼ਾਦੀ ਆ ਤੁਹਾਡੀ, ਤੁਹਾਡਾ ਆਪਦਾ ਡਿਸੀਜਨ ਹੈ, ਚੰਗਾ ਭਲਾ ਜੋ ਵੀ ਹੈਗਾ ਤੁਸੀਂ ਆਪਦੇ ਮਾਲਕ ਹੈ, ਤੁਸੀਂ ਆਪਦੇ ਆਪ 'ਚ ਵੀ ਤੁਸੀਂ ਕੋਈ ਡਿਸੀਜਨ ਲੈ ਸਕਦੇ ਆ।
ਜੀ ਜੀ,
ਤੇ ਸੋਹਣੀ ਗੱਲ ਆ ਜੇ ਤੁਹਾਡੀ ਸੋਚ ਇਹ ਹੈਗੀ ਆ ਵੀ ਮੈਂ ਪੰਜਾਬ ਮੁੜ ਕੇ ਕੋਈ ਆਪਦਾ ਕਾਰੋਬਾਰ ਕਰਨਾ।
ਸਹੀ ਗੱਲ ਹੈ।
ਤੁਹਾਨੂੰ ਵੇਖ ਕੇ ਹੋਰਾਂ ਨੂੰ ਵੀ ਹੌਸਲਾ ਹੋਊਗਾ ਜਿਹੜੇ ਉਡਾਰੀ ਮਾਰਨ ਨੂੰ ਫਿਰਦੇ ਆ।
ਹਾਂਜੀ। ਨਹੀਂ ਨਹੀਂ, ਹਾਂਜੀ, ਸਹੀ ਗੱਲ ਹੈ ਜੀ। ਨਾਲ ਦੇ ਸਾਰੇ ਹੁਣ ਐਂ ਕਰਦੇ ਹੁੰਦੇ ਵੀ ਦੋ ਲਾ ਲਏ, ਦੋ ਹੋਰਾਂ ਚ ਲਾ ਕੇ ਮੁੜ ਜਾਣਾ ਹੈ। ਬੱਚਿਆਂ ਦਾ 2 ਸਾਲ 3 ਸਾਲ ਐਂ ਕਰਦੇ।
ਹੂੰ ਹੂੰ ਹਾਂ, ਨਹੀਂ ਚੰਗੀ ਸੋਚ ਹੈ, ਚੰਗੀ ਗੱਲ ਆ। ਜਦੋਂ ਪ੍ਰੋਬਲਮ ਆਉਂਦੀ ਆ, ਜਦੋਂ ਬੰਦਾ ਪਰ ਪੱਕੇ ਪੈਰ ਇੱਥੇ ਜਮਾ ਲੈਂਦਾ, ਉਦੋਂ ਥੋੜ੍ਹਾ ਜਿਹਾ ਫਿਰ ਫੈਮਿਲੀ ਬਿਖਰ ਜਾਂਦੀ ਆ।
ਹਾਂਜੀ। ਅਗਲੇ ਜਮਾ ਦਿੰਦੇ ਆ ਜੀ ਪਹਿਲਾਂ, ਪੂਰੇ ਨਹੀਂ ਹੁੰਦੇ ਪੈਸੇ ਵਿਚਾਰੇ, ਕੰਮ ਘੱਟ ਆ ਜਿਵੇਂ ਕੈਨੇਡਾ ਵਰਗੇ ਦੇਸ਼ਾਂ 'ਚ, ਬਾਅਦ ਕਿਸ਼ਤਾਂ ਕੁਸ਼ਤਾਂ ਉਧਰ ਬੰਦਾ ਫਸ ਜਾਂਦਾ ਵਿਚਾਰਾ।
ਹੂੰ। ਤੇ ਉਦੋਂ ਤੁਹਾਨੂੰ ਜਦੋਂ ਆਸਟ੍ਰੇਲੀਆ ਆਏ ਤੁਸੀਂ, ਉਦੋਂ ਕਨੇਡਾ ਦਾ ਨਹੀਂ ਕਿਹਾ ਕਿਸੇ ਨੂੰ ਕਨੇਡਾ ਜਾ ਵੜਾ, ਜਿਵੇਂ ਆਪਣੇ ਜ਼ਿਆਦਾ ਤਾਂ ਫਿਰ?
ਨਹੀਂ ਨਹੀਂ ਨਹੀਂ, ਕਿਉਂਕਿ ਮੇਰੇ ਮਾਸੀ ਹੋਰੇ ਇੱਥੇ ਸੀਗੇ ਤੇ ਉਹ ਮੈਨੂੰ ਛੋਟੇ ਹੁੰਦੇ ਤਾਂ ਹੀ ਆਸਟ੍ਰੇਲੀਆ ਦਾ ਚਾਅ ਆ ਸੀ, ਕ੍ਰਿਕਟ ਟੀਮ ਆਸਟ੍ਰੇਲੀਆ ਆਸਟ੍ਰੇਲੀਆ, ਤਾਂ ਉਹ ਦਿਮਾਗ 'ਚ ਆਸਟ੍ਰੇਲੀਆ ਹੀ ਬੈਠਾ ਸੀ।
ਅੱਛਾ ਅੱਛਾ, ਆਸਟ੍ਰੇਲੀਆ, ਠੀਕ ਹੈ ਠੀਕ ਹੈ ਠੀਕ ਹੈ।
ਜੀ।
ਚਲੋ ਵਧੀਆ ਗੱਲ ਆ ਬ੍ਰਦਰ, ਫਿਰ ਆਇਓ ਜਦੋਂ, ਮੈਨੂੰ ਦੱਸਿਓ ਫਿਰ ਜਦੋਂ ਗੇੜਾ ਲੱਗਿਆ ਇੱਥੇ ਪੰਜਾਬ ਆ ਗਏ, ਫਿਰ ਮਿਲਾਂਗੇ।
ਜ਼ਰੂਰ ਜੀ, ਜ਼ਰੂਰ।
ਹੂੰ, ਚਲੋ ਧਿਆਨ ਰੱਖਿਓ ਆਪਦਾ ਬ੍ਰਦਰ।
ਜੀ ਭਾਜੀ।
ਕੋਈ ਹੋਰ ਕੋਈ ਮੈਸੇਜ ਲਾਉਣਾ ਚਾਹੁੰਦੇ ਆ ਤੁਸੀਂ?
ਨਹੀਂ, ਮੈਂ ਤਾਂ ਹੀ ਆਈ, ਮੁੜੋ ਆਪਦੇ ਘਰਾਂ ਨੂੰ, ਗੋਲ ਰੱਖ ਕੇ ਆਪਦਾ ਕਰੋ ਪੂਰਾ ਤੇ।
ਹੂੰ। ਨਹੀਂ ਵਧੀਆ ਗੱਲ ਆ, ਵਧੀਆ ਸੋਹਣੀ ਗੱਲ ਆ। ਚਲੋ ਠੀਕ ਆ ਬਾਈ ਜੀ, ਓਕੇ, ਸਤਿ ਸ਼੍ਰੀ ਅਕਾਲ, ਧਿਆਨ ਰੱਖਿਓ ਜੀ।
Thank you ਭਾਈ, ਸਤਿ ਸ਼੍ਰੀ ਅਕਾਲ ਜੀ।
ਓਕੇ ਜੀ, ਓਕੇ ਓਕੇ।